ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਇਹੋ ਜਿਹੀ ਗੱਲ ਕਰਨ ਜਾ ਰਹੇ ਹਾਂ, ਠੀਕ ਹੈ ਜੀ, ਜਿਹੜੇ ਰਿਪੋਰਟਰ ਜਾਂ ਕੋਈ ਹੋਰ ਉਹ ਚੀਜ਼ ਨੂੰ ਭੁੱਲ ਗਏ ਆ, ਸਿਰਫ ਫੈਮਿਲੀ ਨੂੰ ਯਾਦ ਆ। ਜਦੋਂ ਉਹਨਾਂ ਦੀ ਮੈਂ ਗੱਲ ਕਰਦਾ Jaan mahal ਜੀ ਦੀ, ਜਦੋਂ ਉਹਨਾਂ ਦੀ ਪਹਿਲੀ ਪੇਸ਼ੀ ਸੀਗੀ, ਠੀਕ ਹੈ ਜੀ, ਦੁਨੀਆ ਭਰ ਦੇ ਪੱਤਰਕਾਰ ਆਏ ਸੀਗੇ, ਠੀਕ ਹੈ ਜੀ, ਵੀ ਹਾਂ ਬਾਈ, ਉਹ ਮਿਲ ਗਿਆ, ਉਹ ਮਿਲ ਗਿਆ। ਹਾਲੇ ਉਹਨਾਂ ਦਾ ਜੁਰਮ ਸਾਬਤ ਨਹੀਂ ਹੋਇਆ, ਠੀਕ ਆ। ਆਪਾਂ ਗੁਨਹਗਾਰ ਉਹਨੂੰ ਕਹਿ ਸਕਦੇ ਹਾਂ ਵੀ ਜਿਹੜਾ ਜੱਜ ਨੇ ਫੈਸਲਾ ਸੁਣਾ ਤਿਆ, ਉਹ ਗੁਨਾਹਗਾਰ ਹੋਏਗਾ। ਪੁਲਿਸ ਜਿਹੜੇ ਬੰਦੇ ਨੂੰ ਉਠਾਉਂਦੀ ਆ, ਠੀਕ ਹੈ ਜੀ, ਉਹ ਉਹਨਾਂ ਨੂੰ ਗੁਨਾਹਗਾਰ ਨਹੀਂ ਕਹਿ ਸਕਦੇ, ਠੀਕ ਹੈ, ਜਦੋਂ ਤੱਕ ਕੋਰਟ ਫੈਸਲਾ ਨਹੀਂ ਕਰਦੀ ਵੀ ਬੰਦਾ ਗਿਲਟੀ ਆ ਜਾਂ ਨਹੀਂ ਗਿਲਟੀ। ਹੁਣ ਤੁਸੀਂ ਮੰਨ ਕੇ ਚੱਲੋ ਜੀ, ਵਿਚਾਰੇ ਨੇ 15-16 ਸਾਲ ਮਿਹਨਤ ਕਰੀ ਆ, ਠੀਕ ਹੈ ਜੀ, ਪੈਸੇ ਆਏ ਆ, ਠੀਕ ਆ, ਸਭ ਕੁਛ ਹੋਇਆ ਏ, ਠੀਕ ਆ। ਤੇ ਮਾਲਾਂ ਝੱਲੀਆਂ ਵਿੱਚ ਜਿਹੜੇ ਜਿਹੜੇ ਬੰਦੇ ਨਾਲ ਉਹ ਮਿਲਦਾ ਰਿਹਾ, ਠੀਕ ਹੈ ਜੀ, ਉਹ ਬੰਦੇ ਉਹਨਾਂ ਤੋਂ ਸਿੱਖ ਕੇ ਉਹਨਾਂ ਦੇ ਵਿਰੁੱਧ ਹੀ ਮਤਲਬ ਖੜ੍ਹ ਗਏ, ਠੀਕ ਹੈ ਜੀ, ਆਪਣਾ ਆਪਣਾ ਚੈਨਲ ਬਣਾ ਲਿਆ। ਲੋ ਜੀ, ਇਹ ਆ ਦੇਖੋ, ਜਿਹੜੇ ਜਿਹੜੇ ਨੇ ਉਹਨਾਂ ਤੇ ਸਿੱਖ ਕੇ, ਠੀਕ ਆ, ਉਹਨਾਂ ਨੂੰ ਇਹ ਫਿਰ ਯੂਜ਼ ਕਰਿਆ ਤੇ ਕਦੇ ਵੀ ਕੋਰਟ 'ਚ ਮਿਲਣ ਨਹੀਂ ਗਏ ਇਹ ਸਾਰੇ। ਹੁਣ ਜੇ ਤੁਸੀਂ ਮੰਨੋਗੇ, ਮਾਮਾ ਜੀ ਦੇ 11 ਲੱਖ ਸਬਸਕ੍ਰਾਈਬਰ ਆ, ਮਤਲਬ 1 ਮਿਲੀਅਨ ਸਬਸਕ੍ਰਾਈਬਰ ਆ, ਠੀਕ ਹੈ ਜੀ। ਔਰ ਉਹਨਾਂ ਵਿੱਚ ਤੇ ਵੰਡ ਹੋ ਗਏ, ਕਿਸੇ ਕੋਲ ਲੱਖ ਚਲੇ ਗਿਆ, ਕਿਸੇ ਕੋਲ 40 ਹਜ਼ਾਰ ਚਲੇ ਗਿਆ, ਕਿਸੇ ਕੋਲ 2 ਲੱਖ 2 ਹਜ਼ਾਰ ਚਲੇ ਗਿਆ, ਠੀਕ ਹੈ ਜੀ। 10 ਲੱਖ ਮਾ ਤੇ ਨਾ ਜਿਹੜੇ ਬੰਦੇ 10 ਲੱਖ ਫੋਲੋ ਕਰਦੇ ਤੇ ਮਾਮਾ ਜੀ ਨੂੰ, ਉਹ ਹੈ ਨਾ ਦੂਜੇ ਬੰਦੇ ਕਨੀ ਸ਼ਿਫਟ ਹੋ ਗਏ, ਠੀਕ ਹੈ ਜੀ। ਮਾਮਾ ਜੀ ਨੇ ਦੇਖੋ ਜੀ, ਸਾਰੇ ਨਹੀਂ ਕਹਿ ਸਕਦਾ ਵੀ ਅੱਧੇ ਮਾਲੇ ਨੂੰ, ਠੀਕ ਹੈ ਜੀ, ਰੋਜੀ ਰੋਟੀ ਤੇ ਲਾਇਆ ਜੀ। ਉਹਨਾਂ ਨੂੰ ਕੁਛ ਨਹੀਂ ਪਤਾ ਹੋਇਆ ਕਰਦਾ ਸੀਗਾ ਯੂਟਿਊਬ ਦਾ, ਠੀਕ ਹੈ ਜੀ। ਉਹਨਾਂ ਨੇ ਸਿਖਾਇਆ, ਠੀਕ ਹੈ ਜੀ, ਸਭ ਕੁਝ ਕਰਿਆ। ਮੈਨੂੰ ਇੱਥੇ ਗਲਤੀ ਲੱਗਦੀ ਉਹਨਾਂ ਦੀ, ਠੀਕ ਹੈ ਜੀ, ਵੀ ਸਿਖਾਉਣਾ ਨਹੀਂ ਚਾਹੀਦਾ ਸੀਗਾ। ਉਹਨਾਂ ਨੇ ਸਿੱਖਿਆ, ਉਹਨਾਂ ਨੇ ਜਦੇ ਛੱਡ ਤਿਆ। ਜਿੱਦਾਂ ਕਹਿੰਦੇ ਆ ਨਾ ਵੀ ਜੇ ਕੋਈ ਬੰਦਾ ਅੰਧਾ ਹੋਵੇ ਨਾ, ਜੇ ਕੋਈ ਬੰਦਾ ਅੰਨ੍ਹਾ ਹੁੰਦਾ ਏ, ਠੀਕ ਹੈ ਜੀ, ਜੇ ਉਹਨੂੰ ਰੋਸ਼ਨੀ ਮਿਲ ਜਾਵੇ, ਉਹ ਜੇ ਉਹਦੀਆਂ ਅੱਖਾਂ ਠੀਕ ਹੋ ਜਾਵੇ, ਉਹ ਸਭ ਤੋਂ ਪਹਿਲਾਂ ਉਹ ਸੋਟੀ ਨੂੰ ਸੁੱਟੂਗਾ, ਠੀਕ ਆ। ਵੈਸੇ ਉਹਦਾ ਫਰਜ਼ ਬਣਦਾ ਨਹੀਂ ਹੈਗਾ ਸੁੱਟਣੇ ਦਾ, ਵੀ ਜਿਹੜੀ ਸੋਟੀ ਨੇ ਤੈਨੂੰ 10 ਸਾਲ, 5 ਸਾਲ ਤੇਰੇ ਨਾਲ ਰਹੀ ਆ, ਠੀਕ ਆ, ਤੈਨੂੰ ਰਸਤਾ ਦਿਖਾਉਂਦੀ ਰਹੀ ਆ, ਕਿਉਂਕਿ ਆਪਾਂ ਜਦੋਂ ਛਟੀ ਨਾਲ ਦੇਖਦੇ ਹਾਂ ਨਾ ਵੀ ਅੱਗੇ ਕੰਧ ਤਾਂ ਨਹੀਂ ਹੈਗੀ, ਇੱਧਰ ਰੋਡ ਆ, ਇੱਧਰ ਉਹ ਆ, ਠੀਕ ਹੈ ਜੀ, ਸਭ ਤੋਂ ਪਹਿਲਾਂ ਬੰਦਾ ਉਹਨੂੰ ਗੇਰਦਾ ਏ। ਉਹੀ ਕੰਮ ਫਿਰ ਮਾਮਾ ਜੀ ਨਾਲ ਹੋਇਆ। ਇਕੱਲੇ ਇਕੱਲੇ ਬੰਦੇ ਆਈ ਗਏ, ਠੀਕ ਹੈ ਜੀ, ਮਾਮਾ ਜੀ ਕੋਲ, ਠੀਕ ਹੈ ਜੀ, ਅਤੇ ਉਹਨਾਂ ਨੇ ਆਪਣੇ ਆਪਣੇ ਚੈਨਲ ਬਣਾ ਲਏ, ਠੀਕ ਹੈ ਜੀ, ਆਪਣੇ ਆਪਣੇ ਉਹ ਹੋ ਗਿਆ। ਚਲੋ ਮੈਂ ਤਾਂ ਇਹ ਕਹਿੰਦਾ ਵੀ ਚਲੋ ਠੀਕ ਹੈ ਵੀ ਬਈ ਸਭ ਨੂੰ ਰੋਜੀ ਰੋਟੀ ਮਿਲਣੀ ਚਾਹੀਦੀ ਆ, ਠੀਕ ਆ, ਬਟ ਉਹ ਨਹੀਂ ਭੁੱਲਣਾ ਚਾਹੀਦਾ ਵੀ ਜਿਹੜੇ ਬੰਦੇ ਨੇ ਤੁਹਾਨੂੰ ਰੋਜੀ ਰੋਟੀ ਦਿੱਤੀ ਆ, ਠੀਕ ਆ, ਉਹਨੂੰ ਤਾਂ ਨਾ ਭੁੱਲੋ। ਹੁਣ ਤੁਸੀਂ ਮੰਨ ਕੇ ਚੱਲੋ, ਉਹਨਾਂ ਦੀ ਨਾ ਜਦੋਂ ਪਹਿਲੀ ਤਰੀਕ ਸੀਗੀ, ਠੀਕ ਹੈ ਜੀ, ਮੈਂ ਤਾਂ ਕਹਿੰਦਾ ਵੀ ਦੁਨੀਆ ਭਰ ਦੇ ਬੰਦੇ ਆਏ ਹੋਏ ਸੀਗੇ, ਠੀਕ ਆ, ਦੁਨੀਆ ਭਰ ਦੇ ਰਿਪੋਰਟਰ ਆਏ ਹੋਏ ਸੀਗੇ, ਠੀਕ ਹੈ ਜੀ। ਪਹਿਲਾਂ ਉਹਨਾਂ ਨੂੰ 3 ਦਿਨ ਦੀ ਰਿਮਾਂਡ ਮਿਲੀ ਆ, ਫਿਰ ਉਹਨਾਂ ਨੂੰ 2 ਦਿਨ ਦੀ ਰਿਮਾਂਡ ਮਿਲੀ ਆ। ਰਿਮਾਂਡ ਮਤਲਬ ਹੁੰਦਾ ਵੀ ਬੰਦੇ ਤੋਂ ਪ੍ਰੂਫ ਕਰਾਉਣਾ ਵੀ ਹਾਂ ਵੀ ਮੈਂ ਕਿਹੜੀ ਕਿਹੜੀ ਗਲਤੀ ਕਰੀ ਆ, ਠੀਕ ਆ, ਕਿਹੜੀ ਕਿਹੜੀ ਚੀਜ਼ ਹੈਗੀ ਆ, ਕਿਹਦੇ ਨਾਲ ਮੇਰਾ ਲਿੰਕ ਆ ਜਾਂ ਕੁਛ ਆ। 2 ਦਿਨ ਹੋ ਗਏ, ਕੁਛ ਨਹੀਂ ਲੱਭਿਆ। ਤਾਂ ਫਿਰ ਕੋਰਟ ਅੱਗੇ ਉਹਨਾਂ ਨੇ ਫੇਰ ਅਰਜ਼ੀ ਪਾਈ, ਠੀਕ ਹੈ ਜੀ, ਬੇਲ ਦੀ, ਉਹ ਬੇਲ ਫੇਰ ਰੱਦ ਹੋ ਗਈ, ਠੀਕ ਆ, ਅਤੇ ਇਹਨਾਂ ਨੇ ਫੇਰ ਉਹੀ ਕਰਿਆ। ਇਹ ਸਾਰੇ ਜਾਣੇ ਦੇ ਜਿਹੜੇ ਉਹਦੇ ਮੀਡੀਆ ਵਾਲੇ ਆ, ਮੀਡੀਆ ਹੈ ਨਾ ਜਿਹੜਾ, ਉਹ ਪਹਿਲਾਂ ਹੀ, ਹਾਲੇ ਜੱਜ ਦਾ ਫੈਸਲਾ ਨਹੀਂ ਆਇਆ, ਉਹਨਾਂ ਨੇ ਆਪਣੇ ਆਪ ਹੀ ਫੈਸਲਾ ਲੈ ਲਿਆ ਵੀ ਹਾਂ ਬਈ ਆਹ ਗੱਦਾਰ ਆ। ਤਾਂ ਕੋਈ ਘੱਟੋ ਘੱਟ ਤੁਸੀਂ ਉਹ ਤਾਂ ਦੇਖੋ ਨਾ ਵੀ ਬਈ ਗਿਲਟੀ ਹੈਗਾ ਜਾਂ ਨਹੀਂ ਹੈਗਾ। ਤੁਸੀਂ ਪਲੀਜ਼ ਪਹਿਲਾਂ ਕੋਰਟ ਦੇ ਆਉਣ ਦਾ ਫੈਸਲਾ ਤਾਂ ਕਰੋ ਨਾ। ਜਦੋਂ ਕੋਰਟ ਦਾ ਫੈਸਲਾ ਆਏਗਾ, ਉਹ ਤੋਂ ਬਾਅਦ ਹੋਏਗਾ ਵੀ ਹਾਂ ਬਈ ਬੰਦਾ ਗੁਨਹਗਾਰ ਸੀਗਾ ਜਾਂ ਨਹੀਂ ਸੀਗਾ। ਬਸ ਐਂ ਆ ਵੀ ਕਸਟਡੀ ਲੈ ਲਈ, ਉਹ ਲੈ ਲਿਆ, ਬਸ ਇਸ ਟਾਈਮ ਜੀ ਹੁਣ ਉਹ ਹੈਗੇ ਜੇਲ੍ਹ 'ਚ। ਜੇਲ੍ਹ 'ਚ ਉਹਨਾਂ ਦਾ ਹੋਣਾ ਬਣਦਾ ਨਹੀਂ ਹੈਗਾ, ਠੀਕ ਆ। ਜੇਲ੍ਹ 'ਚ ਬੰਦਾ ਉਹੀ ਜਾਂਦਾ ਏ ਜਿਹਦਾ ਕੇਸ ਹੋ ਗਿਆ, ਠੀਕ ਆ, ਜੱਜ ਨੇ ਫੈਸਲਾ ਸੁਣਾ ਤਿਆ, ਉਹ ਜੇਲ੍ਹ 'ਚ ਜਾਂਦਾ ਏ, ਠੀਕ ਹੈ ਜੀ। ਜਿਹੜਾ ਇਹਨਾਂ ਨੇ ਲਿਆ ਹੋਇਆ ਸੀਗਾ, ਇਹਨਾਂ ਨੇ ਲਿਆ ਹੋਇਆ ਸੀਗਾ ਕਸਟਡੀ। ਕਸਟਡੀ ਮਤਲਬ ਕਿਆ ਹੁੰਦਾ ਵੀ ਜਿਹੜਾ ਲੋਕਲ ਥਾਣਾ ਏ ਵੀ ਉੱਥੇ ਹੀ ਰਹੇਗਾ ਉਹ, ਠੀਕ ਹੈ ਜੀ। ਤਾਂ ਇਹਨਾਂ ਨੇ ਚੱਕ ਕੇ ਪਾ ਤਿਆ ਜੇਲ੍ਹ 'ਚ, ਠੀਕ ਹੈ ਜੀ, ਰੋਪੜ ਜੇਲ੍ਹ 'ਚ ਪਾ ਤਿਆ। ਪਹਿਲਾਂ ਹੀ ਪੁਲਿਸ ਵਾਲਿਆਂ ਨੇ ਪਹਿਲਾਂ ਹੀ ਗੁਨਹਗਾਰ ਬਣਾ ਤਿਆ। ਹੁਣ ਤਰੀਕ ਪੈਂਦੀ ਹੈ, ਕਈ ਵਾਰ ਛੁੱਟੀ ਹੋ ਜਾਂਦੀ ਹੈ, ਕਈ ਵਾਰ ਕੁਛ ਹੋ ਜਾਂਦਾ ਹੈ। ਇਹ ਜੀ ਮਾੜੀ ਕਿਸਮਤ, ਬਸ ਤੁਸੀਂ ਗੱਲ ਛੱਡ ਦਿਓ। ਸਭ ਤੋਂ ਵੱਡੀ ਗੱਲ, ਤੁਹਾਨੂੰ ਵੀ ਪਤਾ ਹੈ ਵੀ ਦੁਨੀਆ ਵੀ ਸਾਰੀ ਉਮਰ ਵਿੱਚ ਇੱਕ ਘਰ ਪੈਂਦਾ ਏ, ਉਹ ਵੀ ਬਹੁਤ ਮੁਸ਼ਕਿਲ ਨਾਲ।
ਠੀਕ ਹੈ ਜੀ। ਤਾਂ ਫਿਰ ਉਹਨਾਂ ਨੇ ਵੇਟ ਕਰੀ ਆ, ਠੀਕ ਆ। ਉਹਨਾਂ ਨੂੰ ਐਂ ਸੀਗਾ ਵੀ ਜਿਹੜਾ ਮੇਰਾ ਘਰ ਹੋਏਗਾ, ਉਹ ਮੇਰਾ ਡਰੀਮ ਹਾਊਸ ਹੋਏਗਾ, ਉਹਦੇ ਵਿੱਚ ਮੈਂ ਇਕੱਲੀ ਇਕੱਲੀ ਚੀਜ਼ ਮੈਂ ਆਪ ਲਵਾਊਂਗਾ। ਲਵਾਈ ਵੀ ਹੈ ਜੀ, ਇਕੱਲੀ ਇਕੱਲੀ ਚੀਜ਼ ਦਾ ਉਹਨਾਂ ਨੇ ਵਲੌਗ ਪਾਇਆ ਏ, ਠੀਕ ਹੈ ਜੀ। ਅਤੇ ਨਾਲੇ ਆਪਾਂ ਨੂੰ ਦੱਸਿਆ ਏ ਉਹਨਾਂ ਨੇ ਵੀ ਕਿੰਨਾ ਖਰਚਾ ਆਉਂਦਾ ਵੀ ਜੇ ਤੁਸੀਂ ਇਹ ਵਾਲੀ ਇੱਟ ਲਾਉਂਗੇ ਸੀਮਿੰਟ ਵਾਲੀ ਤਾਂ ਉਹਦਾ ਆਹ ਫਾਇਦਾ ਏ, ਵੀ ਜੇ ਤੁਸੀਂ ਲਾਲ ਇੱਟ ਲਾਉਂਗੇ ਤਾਂ ਉਹਨਾਂ ਦਾ ਆਹ ਫਾਇਦਾ ਏ। ਉਹਨਾਂ ਨੇ ਲਾਈ ਹੈ ਸੀਮਿੰਟ ਵਾਲੀ ਇੱਟ, ਵੀ ਘੱਟੋ ਘੱਟ 25-30 ਸਾਲ ਘਰ ਕਿਤੇ ਨਾ ਜਾਵੇ। ਘਰ ਦਾ ਕੰਮ ਚੱਲ ਰਿਹਾ ਸੀਗਾ ਵਧੀਆ। ਤੁਹਾਨੂੰ ਵੀ ਪਤਾ ਜੀ, ਯੂਟਿਊਬ ਤੋਂ ਪੈਸੇ ਆਉਂਦੇ ਆ, ਠੀਕ ਆ। ਲੋਕ ਯੂਟਿਊਬ ਤੋਂ ਹੀ 22-22, 23-23 ਕਰੋੜ ਦੇ ਘਰ ਬਣਾ ਲਏ, ਬੜੀਆਂ ਬੜੀਆਂ ਗੱਡੀਆਂ ਲੈ ਲਈਆਂ, ਠੀਕ ਹੈ ਜੀ, ਸਭ ਕੁਛ ਕਰ ਲਿਆ। ਬੰਦੇ ਦੇ 1 ਮਿਲੀਅਨ ਸਬਸਕ੍ਰਾਈਬਰ ਹੋਵੇ, ਠੀਕ ਆ, ਤਾਂ ਉਹ ਘਰ ਨਹੀਂ ਪਾ ਸਕਦਾ? ਉਹ ਵਿਚਾਰਾ ਹੁਣ ਦੇਖੋ, ਮੋਹਤਬਰ ਬੰਦਾ ਇਹ ਸੀਗੇ, ਠੀਕ ਹੈ ਜੀ, ਅਤੇ ਜਿਹੜੇ ਦੂਜੇ ਸੀਗੇ, ਮਤਲਬ ਆਏਂ ਆ, ਛੋਟਾ ਬੱਚਾ ਏ ਅਤੇ ਇੱਕ ਉਹਨਾਂ ਦੀ ਵਾਈਫ ਆ। ਹੁਣ ਕਿੱਦਾਂ ਕੰਮ ਹੋਏਗਾ, ਕਿੱਦਾਂ ਨਹੀਂ ਉਹ ਕੰਮ ਹੋਏਗਾ, ਕਿੰਨੀ ਖੁਸ਼ੀ ਹੁੰਦੀ ਹੈ ਬੰਦੇ ਦੀ, ਹੈ ਨਾ, ਵੀ ਹਾਂ ਬਾਈ, ਵੀ ਉਹ ਮੇਰਾ ਘਰ ਬਣ ਰਿਹਾ ਏ, ਅਖੰਡ ਪਾਠ ਕਰਾਉਣਾ ਸੀਗਾ, ਠੀਕ ਆ, ਸਭ ਕੁਝ ਵਿੱਚ ਰਹਿ ਗਿਆ। ਤਾਂ ਮੈਂ ਸਿਰਫ ਤੁਹਾਨੂੰ ਐਂ ਕਹਿਣਾ ਚਾਹੁੰਦਾ ਏ, ਠੀਕ ਆ, ਆਪਾਂ ਵੀ ਚਲੋ ਮਿਲ ਕੇ ਆਏ ਹਾਂ ਜੇਲ੍ਹ ਵਿੱਚ, ਠੀਕ ਹੈ ਜੀ, ਪਰ ਬੰਦੇ ਦੀ ਅੱਖ 'ਤੇ ਪਤਾ ਲੱਗ ਜਾਂਦਾ ਯਾਰ, ਠੀਕ ਹੈ ਨਾ, ਵੀ ਬੰਦਾ ਗਲਤ ਹੈ ਜਾਂ ਨਹੀਂ। ਬੰਦੇ ਨੂੰ ਬੋਲਣੇ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਜੱਜ ਸਾਹਿਬ ਨੂੰ ਸਭ ਕੁਝ ਪਤਾ ਹੁੰਦਾ ਹੈ, ਬਸ ਜੱਜ ਸਾਹਿਬ ਵੇਟ ਕਰਦੇ ਹੈ ਕਿਸੇ ਵਿਟਨੈਸ ਦੀ, ਵੀ ਜਿਹੜਾ ਬੰਦਾ ਗਵਾਹੀ ਦੇ ਦੇਵੇ ਆ ਕੇ, ਠੀਕ ਆ, ਜਾਂ ਕੁਛ ਕਰ ਦੇਵੇ, ਤਾਂ ਆਪਾਂ ਇਹਨਾਂ ਨੂੰ ਛੱਡ ਦੂੰਗੇ, ਠੀਕ ਆ। ਦੇਸ਼ ਦਰੋਹੀ ਦਾ ਕੇਸ ਪਤਾ ਨਹੀਂ ਕਿੱਕਣਾ ਪਿਆ ਹੈ, ਪਰ ਤੁਸੀਂ ਐਂ ਮੰਨ ਕੇ ਚੱਲੋ, ਠੀਕ ਆ, ਕਿੰਨੇ ਕੁ ਪੈਸੇ ਦੇ ਸਕਦੇ ਸੀਗੇ ਉਹ? ਉਹਨਾਂ ਕੋਲ ਤਾਂ ਪਹਿਲਾਂ ਹੀ ਬਹੁਤ ਪੈਸੇ, ਮਾਮਾ ਜੀ ਕੋਲ ਤਾਂ। ਮਾਮਾ ਜੀ ਚੰਦ ਪੈਸਿਆਂ ਕਰਕੇ ਆਪਣਾ ਦੇਸ਼ ਥੋੜ੍ਹੀ ਵੇਚੂਗੇ। ਜੇ ਤਾਂ ਵੇਚੂਗੇ ਤੁਸੀਂ ਮੈਨੂੰ ਦੱਸ ਦਿਓ, ਕਮੈਂਟ ਵਿੱਚ ਦੱਸ ਦਿਓ ਵੀ, ਠੀਕ ਆ, ਜੇ ਕਿਸੇ ਨੂੰ 30 ਲੱਖ ਰੁਪਇਆ ਮਿਲਿਆ, ਠੀਕ ਆ, ਅਤੇ ਉਹ ਆਪਣੇ ਦੇਸ਼ ਨੂੰ ਵੇਚ ਦੂੰਗਾ? ਉਹ ਆਪਣੇ ਦੇਸ਼ ਦੀ ਜਿਹੜੀ ਸੀਕਰੇਟ ਉਹ ਆ, ਉਹ ਪਾਕਿਸਤਾਨ ਨੂੰ ਦੱਸ ਦੂੰਗਾ? ਮੇਰੇ ਹਿਸਾਬ ਨਾਲ ਤਾਂ ਨਹੀਂ। ਜਿਹਨੂੰ ਦੇਸ਼ ਨਾਲ ਪਿਆਰ ਹੁੰਦਾ ਹੈ, ਠੀਕ ਹੈ ਜੀ, ਉਹਦੇ ਮੂਹਰੇ ਚਾਹੇ ਕਰੋੜ ਰੁਪਇਆ ਰੱਖ ਦਿਓ, ਉਹ ਫਿਰ ਵੀ ਨਹੀਂ ਮੰਨੇਗਾ। ਬਸ ਮੈਂ ਤੁਹਾਨੂੰ ਆਹੀ ਕਹਿੰਦਾ ਜੀ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ, ਠੀਕ ਹੈ ਜੀ। ਤਾਂ ਇੱਕ ਰਿਕੁਐਸਟ ਹੋਰ ਆ ਵੀ ਸਾਰੇ ਜਣੇ ਤੁਸੀਂ ਕਮੈਂਟ ਕਰਨਾ ਹੈ ਵੀ ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ ਜੀ। ਬਸ ਇੰਨੀ ਕੁ ਚੀਜ਼ ਤੁਹਾਡੇ ਤੋਂ ਮੰਗਦੇ ਹਾਂ। ਬਸ ਸਿਰਫ ਐਂ ਕਹਿਣਾ ਵੀ ਬਾਈ ਸਾਡੀ ਸਪੋਰਟ ਜਾਨ ਮਾਲ ਜੀ ਦੇ ਨਾਲ ਆ। ਤੁਸੀਂ ਗੱਲਾਂ ਸੁਣੀਆਂ ਉਹਨਾਂ ਦੀਆਂ ਨਾ, ਸਭ ਕੁਝ ਦੇਖਿਆ ਏ। ਕਿਆ ਤੁਹਾਨੂੰ ਲੱਗਦਾ ਜੀ ਕਿ ਵੀ ਉਹ ਆਪਣਾ ਦੇਸ਼ ਵੇਚ ਦੂੰਗਾ?
ਜਿਹਦੇ ਕੋਲ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ, UK ਦਾ ਵੀਜ਼ਾ ਲੱਗਿਆ ਹੋਇਆ ਏ, ਠੀਕ ਆ, ਇੱਕ ਅੱਧੀ ਕੰਟਰੀ ਹੋਰ ਜਾ ਸਕਦੇ ਹੋ, ਉਹਨਾਂ ਦਾ ਵੀਜ਼ਾ ਲੱਗਿਆ ਹੋਇਆ, ਮਲਟੀਪਲ ਵੀਜ਼ਾ ਲੱਗਿਆ ਹੋਇਆ ਏ। ਬਟ ਉੱਥੇ ਰਹਿਣ ਦੀ ਬਜਾਏ ਦੇਖੋ ਜੀ, ਲੋਕ ਬਾਹਰ ਨੂੰ ਭੱਜਦੇ ਆ, ਠੀਕ ਹੈ ਜੀ, ਪਰ ਉਹਨਾਂ ਨੇ ਆਪਣਾ ਦੇਸ਼ ਨਹੀਂ ਛੱਡਿਆ, ਠੀਕ ਹੈ ਜੀ, ਆਪਣਾ ਪਿੰਡ ਨਹੀਂ ਛੱਡਿਆ। ਪਿੰਡ ਵਿੱਚ ਕੋਠੀ ਪਾਈ ਆ, ਠੀਕ ਆ, ਅੱਧ ਬਰੰਡੀ ਜਿਹੀ ਉਹ ਰਹਿ ਗਈ, ਠੀਕ ਆ। ਕਈ ਵਾਰ ਦੇਖ ਕੇ ਸਾਰਾ ਤਰਸ ਜਿਹਾ ਵੀ ਆਉਂਦਾ ਏ, ਪਰ ਹੁਣ ਕੀ ਕਹਿ ਸਕਦੇ ਹਾਂ। ਜੱਜ ਨੂੰ ਦੇਖੋ ਸਭ ਕੁਝ ਪਤਾ ਹੁੰਦਾ। ਇੱਕ ਆਪਾਂ ਜਾਂਦੇ ਨਾ ਕੋਰਟ ਵਿੱਚ, ਉਹ ਤੀਵੀਂ ਦੇ ਨਾ ਅੱਖ 'ਤੇ ਪੱਟੀ ਬੰਨ੍ਹੀ ਹੁੰਦੀ ਹੈ ਅਤੇ ਉਹ ਫੜੀ ਹੁੰਦੀ ਹੈ ਉਹਨਾਂ ਨੇ, ਤੱਕੜੀ ਫੜੀ ਹੁੰਦੀ ਆ, ਠੀਕ ਆ। ਉਹਦੇ ਕਹਿਣ ਦਾ ਕਿਆ ਮਤਲਬ ਆ, ਠੀਕ ਹੈ ਜੀ, ਕਿ ਜਿਹੜਾ ਜੱਜ ਆ ਉਹ ਅੰਨ੍ਹਾ ਏ। ਜੇ ਤਾਂ ਤੁਸੀਂ ਕੋਈ ਵਿਟਨੈਸ ਦੇ ਦੋਗੇ, ਠੀਕ ਆ, ਤਾਂ ਉਹਦੇ ਬਾਰੇ ਉਹ ਸੋਚੂਗੇ, ਠੀਕ ਆ, ਨਹੀਂ ਤਾਂ ਫਿਰ ਇੱਦਾਂ ਹੀ ਰਹੇਗਾ ਕੰਮ। ਤਾਂ ਮੈਂ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਕਰਦਾ ਹਾਂ, ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਜੀ, ਇਕੱਲੇ ਇਕੱਲੇ ਬੰਦੇ ਕੋਲ ਪਹੁੰਚਣੀ ਚਾਹੀਦੀ ਆ, ਠੀਕ ਹੈ ਜੀ। ਤੁਸੀਂ ਆਪ ਦੇਖੋ, ਜਿਹੜੇ ਬੰਦੇ ਨੇ ਯਾਰ, ਉਹਨਾਂ ਕੋਲ ਮੈਂ ਕਹਿੰਦਾ ਘੱਟੋ ਘੱਟ ਪੰਜ ਬੰਦੇ ਆਏ ਆ, ਹੈ ਨਾ ਜੀ, ਵੀਡੀਓ ਬਣਾਉਣ। ਕਦੇ ਕੋਈ ਲੰਘ ਜਾਂਦਾ ਤਾਂ ਫਿਰ ਉਹ ਕਿਸੇ ਹੋਰ ਨੂੰ ਬੁਲਾ ਲੈਂਦੇ ਸੀਗੇ। ਤੁਸੀਂ ਇੱਕ ਗੱਲ ਦੇਖੋ, ਜਿਹੜਾ ਨਿੰਮਾ ਬਾਈ ਆ ਜੀ, ਠੀਕ ਹੈ ਜੀ, ਉਹ ਹਮੇਸ਼ਾ ਡੰਗਰਾਂ ਦੇ ਵਿੱਚ ਰਹਿੰਦੇ ਸੀਗੇ, ਮੱਝਾਂ ਦਾ ਨਾ ਗੋਹਾ ਕਰਨਾ, ਧਾਰ ਤੋਂ ਚੋਣੀ, ਠੀਕ ਹੈ ਜੀ, ਕੱਖ ਲੈ ਕੇ ਆਉਣੇ, ਕਿਉਂਕਿ ਉਹ ਬੈਚੁਲਰ ਆ, ਮਤਲਬ ਛੜੇ ਆ ਉਹ, ਠੀਕ ਹੈ ਜੀ। ਜਿਹੜੇ ਬੰਦਾ ਅੱਜ ਤੱਕ ਚੰਡੀਗੜ੍ਹ ਨਹੀਂ ਗਿਆ, ਠੀਕ ਹੈ ਜੀ, ਉਹਨਾਂ ਨੂੰ ਥਾਈ
ਵੀ ਲਿਖਿਆ ਹੋਇਆ ਸਤਰਪਾਲ। ਲਓ ਜੀ, ਹੁਣ ਮੈਂ ਵੀ ਚੱਲਿਆ ਤੇ ਬੰਦੇ ਸਾਰੇ ਲੰਘ ਗਏ। ਉਹ ਨਿੰਮੇ ਨੂੰ ਥਾਈਲੈਂਡ ਜਾ ਕੇ ਮਿੱਟੀ ਨਾਲ ਦੱਬਦਾ ਮਿੱਤਰੋ, ਮਿੱਟੀ ਨਾਲ ਦੱਬਦਾ। ਦੇਖੋ ਵੀ ਜ਼ਿੰਦਗੀ ਦੇ ਨਜ਼ਾਰੇ ਲੈ ਰਿਹਾ ਨਿੰਮਾ, ਪੂਰਾ ਢੱਕਦਾ। ਹਾਏ ਨਿੰਮਾ।
कौन वीडियो बनाएगा? ਹਾਏ ਨਿੰਮਾ।
ਲੈ ਵੀ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਸਾਰੇ ਬੰਦੇ। ਕਹਿੰਦੇ ਬਹੁਤ ਵਧੀਆ ਇੱਕ ਨੈਚੁਰਲ ਥੈਰੇਪੀ ਦਿੱਤੀ ਨਿੰਮੇ ਨੂੰ।
ਭਾਈ, ਥੱਲੇ ਪਾਣੀ ਨਿਕਲਣ ਲੱਗ ਗਿਆ।
ਥੱਲੇ ਧਰਤੀ 'ਚ ਨਿਕਲਣ ਲੱਗ ਗਿਆ ਪਾਣੀ ਹੈ। ਉੱਠ ਖੜ, ਆ ਜਾ, ਉੱਠ ਖੜ, ਉੱਠ ਖੜ, ਉੱਠ ਖੜ। ਅੱਛਾ, ਅੱਛਾ, ਇਹਨੂੰ ਨਹਾ ਲਿਆ ਸਮੁੰਦਰ 'ਚ ਹੁਣ। ਆਹ ਵੀ ਬੰਦਾ, ਆਹ ਨਿੰਮੇ ਦੀ ਸਭ ਤੋਂ ਖਾਸੀਅਤ ਹੈ।
ਨਿੰਮਾ ਬਾਈ ਜੀ ਲਵਾ ਗਿਆ।
ਜੀ ਲਵਾ ਦਿੰਦਾ, ਹਾਂ, ਇਹ ਤਾਂ ਹੈ। ਆਹ ਮੂੰਗਫਲੀ ਦੇ ਜਾ।
ਲੈਂਡ ਤੱਕ ਦੀ ਯਾਤਰਾ ਕਰਾਤੀ। ਹੋਰ ਦੱਸੋ ਜੀ, ਬੰਦੇ ਨੂੰ ਕਿਆ ਚਾਹੀਦਾ? ਕਿਆ ਬੰਦਾ ਗਲਤ ਆ ਉਹ?
ਨਾ ਉਹ ਕੋਈ ਕੰਜੂਸ ਆ। ਮੰਗਣੇ ਨੂੰ ਤਾਂ ਆਪ ਤੇ ਪੈਸੇ ਵੀ ਮੰਗ ਸਕਦਾ ਸੀਗਾ, ਠੀਕ ਹੈ ਜੀ, ਨਿੰਮੇ ਤੇ ਵੀ ਹਾਂ ਵੀ ਤੇਰੀ ਟਿਕਟ 'ਤੇ ਇੰਨੇ ਪੈਸੇ ਲੱਗੇ ਆ, ਰਹਿਣਾ ਸਹਿਣਾ ਹੋਇਆ, ਇਹ ਉਹ। ਇੱਕ ਫੋਟੀ ਕੌੜੀ ਨਹੀਂ ਲਈ। ਤੁਸੀਂ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਿਓ, ਚਾਹੇ ਤੁਸੀਂ ਨਿੰਮਾ ਬਾਈ ਦੇ ਘਰਾਂ ਲੰਘ ਜਿਓ, ਉਹਨਾਂ ਨੂੰ ਪੁੱਛ ਲਿਓ ਵੀ ਹਾਂ ਬਾਈ ਇਹ ਗੱਲ ਹੈਗੀ ਆ ਜਾਂ ਨਹੀਂ ਹੈਗੀ। ਇੱਕ ਵੀ ਰੁਪਿਆ ਪੈਸਾ ਕਦੇ ਲਿੱਤਾ ਨਹੀਂ ਹੈਗਾ। ਠੀਕ ਹੈ ਜੀ, ਇਕੱਲੇ ਇਕੱਲੇ ਬੰਦੇ ਦੇ ਚੈਨਲ ਬਣਾ ਤੇ, ਠੀਕ ਹੈ ਜੀ। ਚੈਨਲ ਬਣਾਉਣ ਤੋਂ ਬਾਅਦ ਵੀ ਨਾਲੇ ਉਹਨਾਂ ਨੂੰ ਪਤਾ ਤਾ ਵੀ ਨਾ ਮੇਰੇ ਜਿਹੜੀ ਆਡੀਅੰਸ ਆ ਉਹ ਵਿਖਰ ਜਾਣੀ, ਠੀਕ ਹੈ ਜੀ। ਬਟ ਬੰਦੇ ਦਾ ਦੇਖੋ ਜੀ, ਬੰਦੇ ਦਾ ਦਿਲ ਕਿੱਡਾ ਬੜਾ ਏ, ਠੀਕ ਹੈ ਜੀ। ਸਭ ਨੂੰ ਦੱਸਿਆ ਵੀ ਕਿੱਦਾਂ YouTube ਚੱਲਦੀ ਆ, ਠੀਕ ਆ, ਕਿੱਦਾਂ ਕੀ ਹੁੰਦਾ, ਕਿਆ ਕੰਟੈਂਟ ਤੁਸੀਂ ਪਾ ਸਕਦੇ ਆ, ਠੀਕ ਹੈ ਜੀ। ਸਭ ਕੁਛ ਦੱਸਿਆ, ਸਭ ਕੁਛ A to Z। ਕਿ ਯਾਰ ਉਹ ਬੰਦਾ ਗਲਤ ਆ ਯਾਰ? ਮੈਂ ਤਾਂ ਸਿਰਫ ਆਪਣੀ ਅਦਾਲਤ 'ਤੇ ਸਿਰਫ ਆਹੀ ਕਹਿਣਾ ਚਾਹੁੰਦਾ ਵੀ ਇਨਸਾਫ ਮਿਲੇ ਜਲਦੀ ਤੋਂ ਜਲਦੀ, ਠੀਕ ਹੈ ਜੀ। ਆਪਾਂ ਪਾਉਂਦੇ ਹਾਂ, ਦੇਖੋ ਜੀ, ਅਸੀਂ ਕਿੰਨੀ ਵਾਰ ਪਾਈ ਆ ਵੀ ਬਈ ਸਾਡੇ ਜਿਹੜਾ ਉਹ ਆ, ਠੀਕ ਹੈ ਜੀ, ਵੀ ਉਹਨਾਂ ਨੂੰ ਛੁੱਟੀ ਦਿੱਤੀ ਜਾਵੇ ਕੁਛ ਕੁ ਟਾਈਮ ਵਾਸਤੇ, ਨਹੀਂ ਬੇਲ ਦਿੱਤੀ ਜਾਵੇ, ਠੀਕ ਹੈ ਜੀ। ਪਰ ਗੌਰਮੈਂਟ ਬੇਲ ਵੀ ਨਹੀਂ ਦੇ ਰਹੀ, ਸਰਕਾਰ ਜਿਹੜੀ ਆਪਣਾ ਕੋਰਟ ਆ, ਉਹ ਬੇਲ ਵੀ ਨਹੀਂ ਦੇ ਰਿਹਾ। ਹੁਣ ਜੇ ਉਹਨਾਂ ਨਾਲ ਇੱਦਾਂ ਮਾੜਾ ਹੋਏਗਾ, ਠੀਕ ਹੈ ਜੀ, ਕਿਆ ਫਿਰ ਉਹ ਇੰਡੀਆ ਵਿੱਚ ਰਹੂੰਗੇ? ਮੈਨੂੰ ਤਾਂ ਲੱਗਦਾ ਨਹੀਂ, ਨਹੀਂ ਰਹੂਗੇ। ਅਗਲੇ ਕੋਲ ਜਦੋਂ ਹਰੇਕ ਕੰਟਰੀ ਦਾ ਵੀਜ਼ਾ ਹੈਗਾ ਏ, ਤਾਂ ਫਿਰ ਅਗਲਾ ਉੱਥੇ ਚਲੇ ਜਾਏਗਾ। ਜੇ ਅਗਲਾ ਕਹਿੰਦਾ ਇਹ ਮੈਨੂੰ ਕੋਈ ਸਮਝਦਾ ਹੀ ਨਹੀਂ ਹੈਗਾ, ਮੈਨੂੰ ਕੋਈ ਪੁੱਛਦਾ ਨਹੀਂ ਹੈਗਾ, ਠੀਕ ਆ, ਵੀ ਦੇਸ਼ ਦਰੋਹੀ, ਦੇਸ਼ ਦਰੋਹੀ ਕਿੱਡੀ ਬੜੀ ਗੱਲ ਹੈ ਜੀ ਦੇਸ਼ ਦਰੋਹੀ ਵਾਲੀ, ਠੀਕ ਹੈ ਨਾ ਜੀ। ਬੰਦਾ 100 ਵਾਰ ਸੋਚਦਾ ਆਹ ਚੀਜ਼ ਕਰਨ ਵਾਸਤੇ। ਔਰ ਤੁਹਾਨੂੰ ਲੱਗਦਾ ਜੀ ਵੀ ਉਹ ਆਹ ਚੀਜ਼ ਕਰ ਲੂੰਗੇ? ਮੈਨੂੰ ਤਾਂ ਨਹੀਂ ਲੱਗਦਾ। ਤਾਂ ਤੁਹਾਡੇ ਅੱਗੇ ਪਲੀਜ਼ ਇੱਕੇ ਰਿਕੁਐਸਟ ਆ, ਤੁਸੀਂ ਸਿਰਫ ਹੈਸ਼ਟੈਗ ਜਾਨ ਮਾਲ ਜਸਟਿਸ, ਬਸ ਤੁਸੀਂ ਇੰਨਾ ਕੁ ਲਿਖਣਾ ਮੇਰੇ ਭਾਈਆਂ ਨੇ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਸ, ਵੀ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਜਣਿਆਂ ਤੱਕ ਪਹੁੰਚਿਆ ਜਾਵੇ, ਠੀਕ ਹੈ ਜੀ, ਕਿ ਤਾਂ ਕਿ ਆਪਾਂ ਨੇ ਕੋਈ ਐਕਸ਼ਨ ਲੈ ਸਕੀਏ, ਠੀਕ ਹੈ ਜੀ। ਆਪਾਂ ਪੁੱਛ ਸਕੀਏ ਵੀ ਕਿਹੜੀ ਚੀਜ਼ ਨਾਲ ਤੁਸੀਂ ਇਹਨਾਂ ਨੂੰ ਜੇਲ੍ਹ ਵਿੱਚ ਪਾਤਾ। ਜਾਣਾ ਤਾਂ ਕਸਟਡੀ ਵਿੱਚ ਸੀਗਾ, ਜੇਲ੍ਹ ਵਿੱਚ ਬੰਦਾ ਉਹ ਜਾਂਦਾ ਜਿਹਦਾ ਗੁਨਾਹ ਕਬੂਲ ਹੋ ਜਾਂਦਾ ਏ। ਪੁਲਿਸ ਕੋਲ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਵੀ ਜਿਹੜਾ ਉਹਨਾਂ ਨੂੰ ਲੱਗੇ ਵੀ ਹਾਂ ਬਾਈ ਵੀ ਆਹ ਬੰਦਾ ਗਲਤ ਆ।
ਬਹੁਤ ਗਲਤ ਹੈ ਜੀ ਇਹ ਤਾਂ, ਇਹ ਚੀਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਬੰਦੇ ਦੀ ਇੰਨੀ ਮਿਹਨਤ, ਦੇਖੋ ਜੀ, ਤੁਹਾਨੂੰ ਪਤਾ ਮੇਰਾ ਨਾ, ਮੈਂ ਸਿਰਫ 3-4 ਮਹੀਨੇ ਮਿਹਨਤ ਕਰੀ ਸੀਗੀ, ਠੀਕ ਹੈ ਜੀ। ਮੈਂ ਆਪਣਾ ਚੈਨਲ ਬਣਾਇਆ ਸੀਗਾ, ਚਲੋ ਆਹ ਦੂਆ ਚੈਨਲ ਆ, ਠੀਕ ਹੈ ਜੀ। ਜਦੋਂ ਦੂਆ ਚੈਨਲ ਉੜਿਆ ਮੇਰਾ ਪਹਿਲਾ ਚੈਨਲ, ਠੀਕ ਹੈ ਜੀ, ਮੈਨੂੰ ਇੰਨਾ ਜ਼ਿਆਦਾ ਦੁੱਖ ਹੋਇਆ, ਤੁਸੀਂ ਗੱਲ ਛੱਡ ਦਿਓ। ਸਿਰਫ 2 ਮਹੀਨੇ ਮੈਂ ਮਿਹਨਤ ਕਰੀ ਸੀਗੀ ਔਰ ਉਹ ਬੰਦੇ ਨੇ ਦੇਖ ਲਓ ਤੁਸੀਂ 15 ਸਾਲ ਮਿਹਨਤ ਕਰੀ ਆ, ਉਹਦੇ ਦਿਲ 'ਤੇ ਕੀ ਬੀਤੇਗੀ ਯਾਰ। ਤਾਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਹੈ ਜੀ, ਤੁਸੀਂ ਸਾਰੇ ਜਣੇ ਆਵਾਜ਼ ਉਠਾਓ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਕਮੈਂਟਾਂ ਵਿੱਚ ਲਾਜ਼ਮੀ ਲਿਖਿਓ ਕਿ ਬਾਈ ਜਸਟਿਸ ਫੋਰ ਜਾਨ ਮਾਹਲ। ਬਸ ਮੈਂ ਦੇਖੂੰਗਾ, ਮੈਂ ਇਕੱਲੇ ਇਕੱਲੇ ਬੰਦੇ ਦਾ ਕਮੈਂਟ ਪੜ੍ਹੂੰਗਾ, ਠੀਕ ਹੈ ਜੀ, ਅਤੇ ਨਾਮ ਲਊਂਗਾ ਵੀ ਇਹ ਬੰਦੇ ਨੇ ਕਿਹਾ ਏ, ਇਹ ਬੰਦੇ ਨੇ ਕਿਹਾ ਏ, ਇਹ ਬੰਦਾ ਸਾਡੇ ਨਾਲ ਖੜ੍ਹਿਆ ਏ। ਬਸ ਤੁਸੀਂ ਐਂ ਲਿਖਣਾ ਏ, ਜਸਟਿਸ ਫੋਰ ਜਾਨ ਮਾਹਲ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਬਸ ਇੰਨਾ ਕਮੈਂਟ ਕਰਨਾ। ਕਮੈਂਟ ਕਰਨੇ ਨੂੰ ਕੋਈ ਘੰਟਾ ਨਹੀਂ ਲੱਗਦਾ, ਕੋਈ 2 ਘੰਟੇ ਨਹੀਂ ਲੱਗਦੇ, ਸਿਰਫ 2 ਮਿੰਟ ਲੱਗਦੇ ਆ। ਤਾਂ ਪਲੀਜ਼ 24 ਘੰਟੇ ਵਿੱਚ ਤੇ 2 ਮਿੰਟ ਕੱਢ ਕੇ, ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਵੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਜਣਿਆਂ ਤੱਕ ਪਹੁੰਚੇ, ਅਤੇ ਆਪਣੇ ਚੈਨਲ ਨੂੰ ਤੁਸੀਂ ਕਰ ਦਿਓ ਸਬਸਕ੍ਰਾਈਬ। ਇਹ ਜਿਹੀਆਂ ਨਵੀਆਂ ਨਵੀਆਂ ਅਪਡੇਟਸ ਆਪਾਂ ਤੁਹਾਨੂੰ ਲੈ ਕੇ ਆਉਂਦੇ ਰਹੂੰਗੇ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਮੇਰੇ ਇੱਧਰ ਸੱਟ ਵੱਜੀ, ਇਹ ਨਾ ਮੈਂ ਬਾਰਿਸ਼ ਪੈ ਰਹੀ ਸੀਗੀ, ਮੇਰਾ ਪੈਰ ਸਲਿੱਪ ਹੋ ਗਿਆ, ਦਾਰ ਦੇ ਕੇ ਨਾ ਮੱਥਾ ਵੱਜਿਆ, ਤਾਂ ਤਿੰਨ ਤਿੰਨ ਟਾਂਕੇ ਲੱਗੇ ਆ। ਮੈਂ ਫਿਰ ਵੀ ਚਲੋ ਮੈਨੂੰ ਐਂ ਸੀਗਾ ਵੀ ਮੈਂ ਵੀਡੀਓ ਬਣਾਉਣੀ ਆ, ਮੈਂ ਚਲੋ ਫਿਰ ਵੀ ਵੀਡੀਓ ਬਣਾਈ ਆ। ਆਪਣਾ ਫਰਜ਼, ਜਿਹੜਾ ਮੇਰਾ ਫਰਜ਼ ਸੀਗਾ, ਉਹ ਮੈਂ ਕਰਤਾ ਕੰਪਲੀਟ ਆਪਣਾ, ਠੀਕ ਹੈ ਜੀ। ਅਤੇ ਹੁਣ ਵਾਰੀ ਤੁਹਾਡੀ ਆ, ਇਕੱਲੇ ਇਕੱਲੇ ਜਣੇ ਨੇ ਕਮੈਂਟ ਕਰਨਾ ਪਲੀਜ਼। ਮੈਂ ਤੁਹਾਨੂੰ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਏ, ਇਕੱਲੇ ਇਕੱਲੇ ਬੰਦੇ ਨੇ ਕਮੈਂਟ ਕਰਕੇ ਅਤੇ ਕਹਿਣਾ ਹੈ ਵੀ ਅਸੀਂ ਤੁਹਾਡੇ ਨਾਲ ਆ। ਪੂਰੇ ਘਰ ਨੂੰ ਇੰਨਾ ਕੁ ਸਕੂਨ ਮਿਲ ਜੂਗਾ ਜੀ ਉਹਨਾਂ ਨੂੰ ਵੀ ਹਾਂ ਬਾਈ, ਵੀ ਜਿਹੜੇ ਸਾਡੇ ਸਬਸਕ੍ਰਾਈਬਰ ਆ, ਜਿਹੜੇ ਸਬਸਕ੍ਰਾਈਬਰ ਤੋਂ ਚਲੋ ਬਾਹਰ ਵੀ ਆ, ਠੀਕ ਹੈ ਜੀ, ਵੀ ਉਹ ਸਾਡੀ ਮਦਦ ਕਰ ਰਹੇ ਆ। ਇਸ ਟਾਈਮ ਉਹ ਬਿਲਕੁਲ ਇਕੱਲੇ ਆ ਜੀ ਦੋਵੇਂ ਜਣੇ, ਜਾਨ ਮਾਹਲ ਜੀ ਦੀ ਬਹੂ ਆ, ਠੀਕ ਹੈ ਜੀ, ਵਹੁਟੀ ਅਤੇ ਉਹਨਾਂ ਦਾ ਮੁੰਡਾ। ਧੰਨਵਾਦ ਜੀ ਚਲੋ ਸਾਰਿਆਂ ਦਾ, ਠੀਕ ਹੈ ਜੀ। ਧਿਆਨ ਰੱਖਿਓ ਆਪਣਾ, ਕਮੈਂਟ ਦੇ ਵਿੱਚ ਜਸਟਿਸ ਫੋਰ ਜਾਨ ਮਾਹਲ, ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ ਜੀ। ਪਲੀਜ਼ ਸਾਰਿਆਂ ਨੇ ਕਮੈਂਟ ਕਰਨਾ ਹੈ। ਧੰਨਵਾਦ ਜੀ। ਅਤੇ ਸਾਰੀ ਵੀਡੀਓ ਸ਼ੇਅਰ ਕਰਨੀ ਹੈ, ਠੀਕ ਆ। ਅਤੇ ਉਹ ਤੋਂ ਬਾਅਦ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ। ਇਹੋ ਜਿਹੀਆਂ ਨਵੀਆਂ ਨਵੀਆਂ